ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਹੈ ਬਾਈ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਚੈਨ ਸਿੰਘ, ਪਿੰਡ ਗੁੰਮਟੀ ਕਲਾਂ ਬਾਈ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਆ ਬਾਈ, ਨੇੜੇ ਭਗਤਾ ਪਾਈਗਾ, ਇੱਧਰ ਭਾਈ ਰੂਪਾ ਰਹਿ ਜਾਂਦਾ ਬਾਈ।
ਠੀਕ ਹੈ, ਜ਼ਿਲ੍ਹਾ ਬਾਈ? ਤਹਿਸੀਲ ਫੂਲ ਬਾਈ? ਨੇੜੇ ਪਿੰਡ ਗੁੰਮਟੀ ਕਲਾਂ ਦੇ। ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਪੰਜ ਅੱਸੀ ਜ਼ੀਰੋ ਸਤਾਹਠ ਬਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਬਾਈ ਪਹਿਲਣ ਵੱਛੀ ਸੂਈ ਆ, ਘੰਟਾ ਹੋ ਗਿਆ ਬਾਈ, ਜੇਰ ਓਕੇ ਆ, ਜੇਰ ਪੈ ਗਈ, ਆਪਣੇ ਕੋਲੇ ਵੀਡੀਓ ਹੈਗੀ ਆ, ਸੀਲ ਠੰਡੀ ਫੁੱਲ ਆ।
ਠੀਕ ਹੈ, ਜੇਰ ਪੈ ਗਈ ਇਹਦੀ? ਠੀਕ ਆ ਬਾਈ। ਬੱਚਾ ਕੀ ਦਿੱਤਾ ਕਰਮ ਵਾਲੀ ਨੇ?
ਬੱਚਾ ਵੱਛੀ ਦੇਤੀ ਜਰਸੀ ਬਾਈ।
ਬੱਚੀ ਬੜੀ ਚੰਗੀ ਹੈ ਨਾ।
ਹਾਂ ਬਾਈ,
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ, ਕਿਆ ਬਾਤ ਆ ਬਾਈ।
ਵੱਛੀ ਬਹੁਤ ਚੰਗੀ ਆ।
ਤੇ ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ ਫਿਰ,
ਬੋਲਾ ਬਾਈ ਕੱਢਤਾ ਤਿੰਨ ਕਿਲੋ ਵੱਛੀ ਨੂੰ ਜਗਾ ਕੇ, ਦੁੱਧ ਦੇ ਦੂ ਬਾਈ ਚੌਦਾਂ ਪੰਦਰਾਂ ਕਿਲੋ।
ਕਿੰਨਾ ਦੁੱਧ ਦੇ ਦੂ ਐਸਟੀਮੇਟ? ਠੀਕ ਆ। ਚਵਾਈ ਕਿਵੇਂ ਆ ਕਰਮ?
ਚਵਾਈ ਬਹੁਤ ਵਧੀਆ, ਧਾਰਾ ਮਾਰ ਦਾਂਗੇ ਆਪਾਂ ਵੀਡੀਓ 'ਚ।
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਮੁੱਠੀ ਵਾਲਾ ਥਾਣਾ ਬਾਈ।
ਤੇ ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਲੇਵਾ ਕਮਾਲ ਦਾ, ਸੂਈ ਸਵਾਈ ਹੈ ਤੇ ਬੌਲਾ ਬਾਈ ਨੇ ਕੱਢ ਲਿਆ। ਖੋਲੀ ਬਈ ਤੋਰੀ। ਕੱਦ ਚੰਗਾ, ਬਰੀਡ ਚੰਗੀ ਹੈ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਬੈਡ ਵੀ ਖੈਰ ਚੰਗੀ ਹੈ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਲਾਊਗੀ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਕਮਾਲ, ਆਰਡਰ ਬਹੁਤ ਚੰਗਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਨਾ?
ਮੁੱਲ ਬਾਈ ਕੋਈ ਪੰਜਾਹ ਨਹੀਂ ਕਰਨਾ, ਪਚਵੰਜਾ ਨਹੀਂ ਕਰਨਾ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਚੱਕ ਬਾਈ ਮੁੱਲ ਬਾਈ ਕਹਿੰਦਾ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਬਿਆਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਵੈੜ ਚੰਗੀ ਆ, ਦੁੱਧ ਚੰਗਾ ਪਾ ਦੂ, ਥਣ ਥੁਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਆਰਡਰ ਦੇਖੋ ਕਮਾਲ ਦਾ, ਬੌਲਾ ਬਾਈ ਨੇ ਕੱਢ ਲਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਥਣ ਬੜਾ ਕਮਾਲ ਦਾ ਬਾਈ ਹਨਾ ਬਾਈ।
ਹਾਂ,
ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਜੇ ਮੁੱਲ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਮਾਨ ਤਾਨ ਕਰ ਦਾਂਗੇ ਬਾਈ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਵੀਰੇ?
ਅੱਗੇ ਬਾਈ ਪਹਿਲਣ ਵੱਛੀ ਆ, ਪਹਿਲਾ ਸੂਆ ਬਾਈ,
ਪਹਿਲਾ ਸੂਆ ਹੀ? ਪਹਿਲਾ ਸੂਆ। ਕਿੰਨੇ ਦਿਨ ਲਊ ਜੀ?
ਲੈ ਜੂ ਬਾਈ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨਾਂ ਦੀ ਕੱਚੀ, ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ ਹਨਾ ਬਾਈ।
ਹਾਂ ਬਾਈ,
ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਲੈ ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਫੁੱਲ ਆ, ਕੱਚੀ ਕੱਚੀ ਆ ਕੱਲੀ।
ਸੀਲ ਠੰਡੀ ਬਹੁਤ ਆ ਬਾਈ।
ਕੱਦ, ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ ਬਾਈ,
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਚੰਗੀ ਆ, ਬਾਕੀ ਮੁੱਲ ਬਾਈ ਦੇ ਜਮਾ ਜਾਇਜ਼ ਆ, ਖਾਸੀਅਤ ਤਾਂ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਜਿਵੇਂ ਕੱਚੀ ਇਹਦਾ ਮੁੱਲ ਵੀ ਜਾਇਜ਼ ਹੋਊਗਾ। ਫੇਸ ਫੂਸ ਬੜਾ ਚੰਗਾ, ਥੋੜੇ ਥੋੜੇ ਸਿੰਗ ਜ਼ਰੂਰ ਆ ਨਾ, ਉਹ ਠੰਡੀ ਆ ਨਾ, ਕਹਿੰਦੀ ਕੁਛ ਨਹੀਂ, ਠੰਡੀ ਸੀ ਲਾ।
ਹਾਂ ਬਾਈ।
ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ, ਬਰੀਡ ਫਰੂਟ ਇੱਕ ਨੰਬਰ। ਕੀ ਮੁੱਲ ਆ ਬਈ ਜਾਇਜ਼?
ਮੁੱਲ ਬਾਈ ਇਹਦਾ ਵੀ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਪੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲਡਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ। ਥਣ ਦੇਖੋ ਬਾਈ, ਕਿੰਨਾ ਦੁੱਧ ਦੇ ਦੂ
ਦੁੱਧ ਬਾਈ ਦੇ ਦੂ ਇਹ ਵੀ ਚੌਦਾਂ ਪੰਦਰਾਂ ਕਿਲੋ ਵੱਛੀ। ਕੱਚੀ ਕੱਚੀ ਆ ਹਲੇ।
ਠੀਕ ਹੈ ਬਾਈ। ਹੂੰ ਉਸ ਹਿਸਾਬ ਨਾਲ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ।
ਕੱਚੀਆਂ ਦਾ ਮੁੱਲ ਹੀ ਆ ਹਲੇ ਤਾਂ ਬਾਈ।
ਅੱਗੇ ਬਾਈ ਲਾਸਟ।
ਅੱਗੇ ਬਾਈ ਪਲੂਣ ਵੱਛੀ ਆ।
ਕਿੰਨੇ ਦਿਨ ਲਊ?
ਇਹ ਬਾਈ ਲੈ ਜੂ ਇਹ ਵੀ ਪੰਜ ਸੱਤ ਦਿਨ।
ਪੰਜ ਤੋਂ ਸੱਤ ਦਿਨਾਂ ਦੀ ਕੱਚੀ ਪਲੂਣ ਵੱਛੀ।
ਹਾਂ। ਪਲੂਣ ਵੱਛੀ ਆ, ਪਹਿਲਾ ਸੂਆ ਬਾਈ।
ਕੱਦ ਚੰਗਾ, ਪਲੀ ਵੀ ਬਹੁਤ ਆ, ਆਰਡਰ ਕਮਾਲ ਦਾ।
ਗੋਲ ਵੱਛੀ ਆ, ਕੋਈ ਐ ਨਾ ਕੋਈ ਉਹ ਆ।
ਹੂੰ ਥਾਣੀ ਬੜਾ ਕਮਾਲ ਦਾ ਹੈ ਬਾਈ।
ਇਹ ਠੰਡੀ ਤਾਂ ਭਲਾ ਹਾਂ, ਮੁੱਠੀ ਵਾਲਾ ਥਾਣਾ ਬਾਈ।
ਕੱਲਾ ਕੱਲਾ ਥਾਣ, ਢਿੱਲਾਂ ਬਹੁਤ ਪਈਆਂ।
ਹਾਂ, ਹਲੇ ਤਾਂ ਕੱਚੀ ਕੱਚੀ ਆ ਲੈ। ਬਣ ਕੇ ਸੂ ਵੱਛੀ।
ਕੱਚੀ ਕੱਚੀ ਆ। ਖੋਲੀ ਬਾਈ ਤੋਰੀ। ਪਲੀ ਵੀ ਚੰਗੀ ਆ, ਪਹਿਲਾ ਸੂਆ, ਬੈੜ ਅੰਗ, ਬਰੀਡ ਇੱਕ ਨੰਬਰ, ਥਾਣ ਥੁਣ ਬਹੁਤ ਚੰਗਾ ਲੱਗਿਆ, ਫੇਸ ਦੀ ਬਿਊਟੀ ਕਮਾਲ ਲੈ। ਬਰੀਡ ਚੈੱਕ ਕਰੋ ਕਰਮ ਵਾਲੀ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਬਾਈ ਕੋਈ ਇਹਦਾ ਵੀ ਸੱਠ ਪੈਂਹਠ ਨਹੀਂ ਕਰਨਾ।
ਹੂੰ ਬਵੰਜਾ ਹਜ਼ਾਰ ਦੀ ਬੈੜ ਬਾਈ।
ਬਵੰਜਾ ਹਜ਼ਾਰ ਦੀ ਦੇ ਦਾਂਗੇ। ਮਾਨ ਤਾਨ ਕਰ ਦਾਂਗੇ।
ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੋਈ ਸੱਠ ਨਹੀਂ ਪੈਂਹਠ ਨਹੀਂ ਕਰਿਆ ਮੁੱਲ। ਬੈੜ ਚੰਗੀ ਆ, ਪਲੀ ਵੀ ਚੰਗੀ ਆ।
ਹਾਂ ਬਾਈ।
ਬਰੀਡ ਚੰਗੀ ਆ, ਥਾਣ ਥੁਣ ਬਹੁਤ ਚੰਗਾ।
ਦੁੱਧ ਵੀ ਦੇ ਦੂ ਵੱਛੀ ਸੋਲਾਂ ਸਤਾਰਾਂ ਕਿਲੋ ਯਾਰ।
ਹੂੰ ਬਾਕੀ ਫੈਂਟ ਵਾਲਾ ਹੋਊ ਦੁੱਧ।
ਹਾਂ, ਜਰਸੀ ਆ ਜਾਂਦੀ ਹੈ ਨਾ।
ਗਰਮੀ ਗੁਰਮੀ ਫੁੱਲ ਆਊ ਲੈ, ਠੰਡੀ ਦੇਖੋ।
ਇਹ ਠੰਡੀ ਤਾਂ ਆਈ ਆ ਯਾਰ ਲੈ। ਥਣ ਵਿਖਾ ਯਾਰ, ਐਂ ਕੱਲਾ ਮੁੱਠੀ ਵਾਲਾ ਪਿਆ ਕੱਲਾ ਕੱਲਾ।
ਪੂਰੇ ਫੁੱਲ ਠੰਡੀ ਆ। ਹੂੰ, ਕੱਚੀ ਕੱਚੀ ਆ।
ਕੱਚੀ ਕੱਚੀ ਆ, ਝੋਲ ਬਹੁਤ ਪਈ ਆ।
ਬਾਕੀ ਮੁੱਲ ਜਮਾ ਜਾਇਜ਼ ਨੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।